ਤੋ ਜਿਹੜੇ ਰੁੱਖਾਂ ਦੀ ਮਹੱਤਤਾ ਇਹ ਸਾਰਿਆਂ ਨੂੰ ਜਰੂਰ ਇਹਦੇ ਬਾਰੇ ਅਵੇਅਰਨੈਸ ਜਰੂਰ ਹੋਣੀ ਚਾਹੀਦੀ ਹੈ ਕਿਉਂਕਿ ਜੇ ਰੁੱਖ ਨੇ ਤਾਂ ਸਾਡਾ ਜੀਵਨ ਹੈ ਰੁੱਖ ਸਾਡਾ ਇੱਕ ਅਨਿਖੜਵਾ ਅੰਗ ਨੇ ਹਰ ਪਾਸੇ ਮਨੁੱਖ ਦੇ ਲਈ ਹਰ ਪੱਖੋਂ ਰੁੱਖ ਬਹੁਤ ਜ਼ਰੂਰੀ ਨੇ ਚਾਹੇ ਖਾਣ ਪੀਣ ਦੀ ਗੱਲ ਹੈ ਐਸਰਿਸ ਵਿਦਿਆਪੀਟ ਚ ਪੂਰੀ ਲੈਂਡ ਦੇ ਅਕਰੋਸ ਸੈਡੀਕਲ ਅਰਾਊਂਡ 6000 ਪਲਾਂਟਸ ਨੇ ਜਿਸ ਤੋਂ ਲਾਇਸੈਂਸ ਤੋਂ ਆਪਾਂ ਪਾਈ ਸਾਡੇ ਸਾਡੇ ਲਾਇਸੈਂਸ ਤੋਂ ਗੱਲ ਕਰਦੇ ਹੈ ਬੈਨ ਹੋਰ ਨਹੀਂ ਹੋਣਾ ਸਿਸਟਮ ਦੇ ਅੰਦਰ ਗੱਲ ਨਹੀਂ ਹੋ ਰਹੀ ਲਾਈਕ ਜੀ ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਨੀ ਆ ਜੋ ਵਨ ਮਹੋਤਸਵ ਦਾ ਮਹੀਨਾ ਸੌਣ ਦੇ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਜੋ ਇਹ ਤਿਉਹਾਰ ਮੈਂ ਕਹੂੰਗੀ ਮਨਾਇਆ ਜਾ ਰਿਹਾ ਕਿਉਂਕਿ ਅੱਜ ਬਾਕੀ ਸਾਰੇ ਤਿਉਹਾਰਾਂ ਨਾਲੋਂ ਮੈਂ ਸਮਝਦੀ ਆ ਇਹ ਤਿਉਹਾਰ ਬਹੁਤ ਜ਼ਰੂਰੀ ਹੈ ਸਰਕਾਰਾਂ ਬਹੁਤ ਕੋਸ਼ਿਸ਼ ਕਰਦੀਆਂ ਨੇ ਬੂਟੇ ਫ੍ਰੀ ਵੰਡੇ ਜਾਂਦੇ ਨੇ ਨਰਸਰੀਆਂ ਦੇ ਵਿੱਚ ਪਰ ਕਿਤੇ ਨਾ ਕਿਤੇ ਅਣਗਹਿਲੀ ਹੁੰਦੀ ਹੈ ਆਪਣੇ ਮੈਂ ਕਹੂੰਗੀ ਕਿ ਅਸੀਂ ਉਹਦੇ ਜ਼ਿੰਮੇਵਾਰ ਆ ਯਾਦ ਕਰਨਾ ਚਾਹੀਦਾ ਹੈ ਅੱਜ ਦੇ ਦਿਨ ਉਹ ਬੀਤੇ ਵਰਿਆਂ 'ਚ ਜਦੋਂ ਕੋਰੋਨਾ ਆਇਆ ਜਦੋਂ ਆਕਸੀਜਨ ਦੀ ਕਮੀ ਹੋਈ ਪਰ ਫਿਰ ਵੀ ਬਹੁਤ ਆਪਾਂ ਖੁਸ਼ ਨਸੀਬਾਂ ਪੰਜਾਬੀ ਪੰਜਾਬ ਵਾਲੇ ਕਿ ਦਿੱਲੀ ਤੱਕ ਦੇ ਪੇਸ਼ੈਂਟ ਇੱਥੇ ਆ ਕੇ ਆਕਸੀਜਨ ਦੀ ਘਾਟ ਦੇ ਨਾਲ ਜਿਨ੍ਹਾਂ ਦੀ ਡੈਥ ਰੇਟ ਇੰਨਾ ਵੱਧ ਚੁੱਕਿਆ ਸੀ ਇੱਥੇ ਆ ਕੇ ਉਹਨਾਂ ਦੀਆਂ ਜਾਨਾਂ ਬਚੀਆਂ ਆਪਾਂ ਪੰਜਾਬੀ ਖੁਸ਼ ਨਸੀਬ ਆ ਪਿੱਛੇ ਜੇ ਮੈਂ ਦੇਖਿਆ ਕਿ ਸਰਕਾਰਾਂ ਨੇ ਕਿਹਾ ਕਿ ਜੇ ਤੁਸੀਂ ਅਸਲੇ ਦਾ ਲਾਇਸੈਂਸ ਬਣਾਉਣਾ ਹੈ ਤਾਂ ਜਿਹੜਾ ਤੁਹਾਨੂੰ ਇੰਨੇ ਰੁੱਖ ਲਾਉਣੇ ਪੈਣਗੇ ਸੋ ਜਿਹੜੇ ਰੁੱਖਾਂ ਦੀ ਮਹੱਤਤਾ ਹੈ ਇਹ ਸਾਰਿਆਂ ਨੂੰ ਜ਼ਰੂਰ ਇਹਦੇ ਬਾਰੇ ਅਵੇਅਰਨੈਸ ਜ਼ਰੂਰ ਹੋਣੀ ਚਾਹੀਦੀ ਹੈ ਕਿਉਂਕਿ ਇਹ ਰੁੱਖ ਨੇ ਤਾਂ ਸਾਡਾ ਜੀਵਨ ਹੈ ਰੁੱਖ ਸਾਡਾ ਇੱਕ ਅਨਿਖੜਵਾ ਅੰਗ ਨੇ ਹਰ ਪਾਸੇ ਮਨੁੱਖ ਦੇ ਲਈ ਹਰ ਪੱਖੋਂ ਰੁੱਖ ਬਹੁਤ ਜ਼ਰੂਰੀ ਨੇ ਚਾਹੇ ਖਾਣ ਪੀਣ ਦੀ ਗੱਲ ਹੈ ਕਹਿੰਦੇ ਨੇ ਕਿ ਆਪਣਾ ਘਰ ਬਣਾਉਣ ਲਈ ਵੀ ਰੁੱਖ ਦੀ ਲੋੜ ਹੈ ਖਾਣ ਪੀਣ ਲਈ ਵੀ ਰੁੱਖ ਦੀ ਲੋੜ ਹੈ ਤੇ ਜ਼ਿੰਦਗੀ ਜਿਉਣ ਲਈ ਹਵਾ ਦੇ ਲਈ ਵੀ ਸਾਨੂੰ ਰੁੱਖ ਦੀ ਚਾਹ ਵੀ ਮਨਾਏ ਜਾ ਰਹੇ ਤੀਆਂ ਦੇ ਨਾਲ-ਨਾਲ ਪੈਰਾਂ ਨੂੰ ਸੰਬੋਧਨ ਕਰਨਗੇ ਕਿ ਉਹ ਵੀ ਇੱਕ ਬੂਟਾ ਲਾਉਣ ਕਿਉਂਕਿ ਪਿੰਗਾ ਝੁੱਡ ਰਿਹਾ ਨੇ ਹੁਣ ਪਿੰਗਾ ਆਰਟੀਫੀਸ਼ੀਅਲ ਵੀ ਹੋ ਗਈਆਂ ਨੇ ਅੱਜ ਤਲਬਾਂ ਦੇ ਵਿੱਚ ਤੀਆਂ ਮਨਾਈ ਜਾਣ ਲੱਗੀਆਂ ਨੇ ਕਿਉਂ ਨਾ ਇੱਕ ਜੈਨੂਨੀਆਂ ਤੀਆਂ ਹੋਣ ਰੁਕ ਲਗਾ ਕੇ ਨਹੀਂ ਬਹੁਤ ਅੱਛਾ ਤੁਹਾਡਾ ਇਹ ਗੱਲ ਹੈਗੀ ਹੈ ਜੀ ਮੈਨੂੰ ਚੰਗੀ ਲੱਗੀ ਮੈਂ ਕੋਸ਼ਿਸ਼ ਕਰੂੰਗੀ ਮੈਲਾ ਕਾਂਗਰਸ ਦੀ ਪ੍ਰਧਾਨ ਹੋਣ ਦੇ ਨਾਤੇ ਹਰ ਸਾਲ ਸੌਣ ਦੇ ਮਹੀਨੇ ਜਦੋਂ ਸਾਡੀਆਂ ਭੈਣਾਂ ਤੀਆਂ ਮਨਾਉਂਦੀਆਂ ਨੇ ਮੈਨੂੰ ਬੁਲਾਉਂਦੀਆਂ ਨੇ ਮੈਂ ਜ਼ਰੂਰ ਹਰ ਥਾਂ ਤੇ ਇਹ ਮੈਸੇਜ ਦਵਾਂਗੀ ਪੂਰੇ ਪੰਜਾਬ ਦੇ ਵਿੱਚ ਵੀ ਤੀਆਂ ਤੇ ਇੱਕ ਇਹ ਜ਼ਰੂਰੀ ਕੀਤਾ ਜਾਵੇ ਜਿੱਥੇ ਵੀ ਤੀਆਂ ਮਨਾਇਆ ਜਾਣ ਉੱਥੇ ਰੁੱਖ ਜ਼ਰੂਰ ਲਗਾਏ ਜਾਣ ਕਿਉਂਕਿ ਇੱਕ ਰੁੱਖ 100 ਸੁਖ ਰੁੱਖਾਂ ਦੀ ਮਹੱਤਤਾ ਸਾਨੂੰ ਸਾਰਿਆਂ ਨੂੰ ਜ਼ਰੂਰ ਸਮਝਣੀ ਚਾਹੀਦੀ ਹੈ ਰੁੱਖ ਸਾਡੀ ਮਾਂ ਦੇ ਬਰਾਬਰ ਨੇ ਮੈਨੂੰ ਇੱਥੇ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਪਿਛਲੇ ਕਈ ਵਰਿਆਂ ਤੋਂ ਮੇਰੇ ਮਾਦਰੀਨ ਲੋ ਆਪਦੇ ਜਨਮ ਦਿਨ ਤੇ ਹਮੇਸ਼ਾ ਰੁੱਖ ਬੂਟੇ ਜਿਹੜੇ ਵੰਡਦੇ ਵੀ ਹੈ ਤੇ ਹਮੇਸ਼ਾ ਪਲਾਂਟੇਸ਼ਨ ਕਰਕੇ ਮੈਨੂੰ ਫੋਟੋ ਭੇਜਦੇ ਆ ਸੋ ਮੈਂ ਹਰ ਆਪਣੀ ਮਾਂ ਨੂੰ ਹਰ ਭੈਣ ਨੂੰ ਹਰ ਬੇਟੀ ਨੂੰ ਇਹ ਸੁਨੇਹਾ ਦਵਾਂਗੀ ਕਿ ਸਾਰੇ ਇਹ ਰੁੱਖਾਂ ਦੀ ਮਹੱਤਤਾ ਨੂੰ ਸਮਝਦੇ ਹੋਏ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਜ਼ਿੰਦਗੀ ਨੇ ਇੱਕ ਸਾਡਾ ਰੁੱਖ ਸੋ ਇਹ ਜ਼ਰੂਰ ਜਿਹੜੀ ਹੈਗੀ ਗੱਲ ਇਹਦੇ 'ਤੇ ਵੱਲ ਧਿਆਨ ਦਿੱਤਾ ਜਾਵੇ ਫਿਰ ਤੋਂ ਮੈਂ ਇੱਕ ਵਾਰ ਸਾਡੇ ਪ੍ਰੈਸ ਕਲੱਬ ਦੇ ਪ੍ਰਧਾਨ ਸਰਦਾਰ ਪ੍ਰੀਤਮ ਸਿੰਘ ਨਾਗੀ ਜੀ ਸਾਹਿਬ ਸਿੰਘ ਜੀ ਪੁਰੀ ਜੀ ਚਮਕੌਰ ਭਾਈ ਜੀ ਦਵਿੰਦਰ ਜੀ threja ਜੀ ਸਾਰਿਆਂ ਦਾ ਤੇ ਮੇਰੇ ਨਾਲ ਆਏ ਸਾਰੇ ਕਾਂਗਰਸ ਦੇ ਸਾਡੇ ਲੀਡਰ ਸਾਹਿਬਾਨ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਵਿਸ਼ੇਸ਼ ਧੰਨਵਾਦ ਆ ਆਪਣੀ ਬੇਟੀ ਦਾ ਕਿ ਜਿਨ੍ਹਾਂ ਨੇ ਇੱਥੇ ਸਾਨੂੰ ਆ ਕੇ ਇੱਕ ਮੌਕਾ ਦਿੱਤਾ ਇਹਨਾਂ ਦੇ ਸਕੂਲ ਦੇ ਵਿੱਚ ਸਿੰਘਲਾ ਸਾਹਿਬ ਦਾ ਸੀਏ ਸਾਹਿਬ ਦਾ ਵੀ ਧੰਨਵਾਦੀ ਧੰਨਵਾਦ ਕਰਦੀ ਆ ਕਿ ਅਸੀਂ ਇਹਨਾਂ ਕਰਕੇ ਅੱਜ ਇੱਥੇ ਸਕੂਲ ਦੇ ਵਿੱਚ ਆ ਛੋਟੇ ਛੋਟੇ ਬੱਚਾ ਨੂੰ ਪਿਆਰ ਦਿੰਦੀ ਹੋਈ ਜਿਵੇਂ ਇਹ ਬੱਚੇ ਮਾਪਾਂ ਪਾਲਦੇ ਨੇ ਇਸੇ ਤਰ੍ਹਾਂ ਰੁੱਖਾਂ ਨੂੰ ਵੀ ਐਂ ਪਾਲਿਆ ਜਾਵੇ ਤਾਂ ਕਿ ਇਹਨਾਂ ਦਾ ਆਉਣ ਵਾਲਾ ਜਿਹੜਾ ਜੀਵਨ ਹੈ ਇੱਕ ਸੋਹਣਾ ਤੇ ਸੁਨਹਿਰੀ ਸਾਡਾ ਸੁਪਾ ਹੋਗਾ ਬਹੁਤ ਚੱਲਦਾ ਜੋੜੇ ਹੋਏ ਜਿਵੇਂ ਜਦ ਸਰੀ ਫੈਮਿਲੀ ਨੇ ਤੇ ਅੱਜ ਇਹ ਜਿਹੜਾ ਇਨੀਸ਼ੀਏਟਿਵ ਹੋ ਰਿਹਾ ਇਹ ਜਿਹੜੀ ਮੇਰੇ ਫਾਦਰ ਦੀ ਇੱਕ ਸੋਚ ਹੈ এনवायरमेंट ਨੂੰ ਲੈ ਕੇ ਉਸਨੇ ਵੀ ਬਹੁਤ ਸਪੋਰਟ ਕਰਦੀ ਹੈ ਐਸਆਰਐਸ ਵਿਦਿਆਪੀਟ ਦੀ ਪੂਰੀ ਲੈਂਡ ਦੇ ਅਕ੍ਰੋਸ ਸੈਡੀਕਲ ਅਰਾਊਂਡ 6000 ਪਲਾਂਟਸ ਨੇ ਜਿਸ ਤੋਂ ਫੋਰੈਸਟ ਡਿਪਾਰਟਮੈਂਟ ਨੇ ਸੈਟਅਪ ਬਹੁਤ ਸਪੋਰਟ ਕੀਤਾ ਤੇ ਅੱਗੇ ਵੀ ਸਾਡਾ ਇਹੀ ਇਨੀਸ਼ੀਏਟਿਵ ਹੈ ਕਿ ਬੱਚਿਆਂ ਨੂੰ ਅਸੀਂ ਕਲੀਨ ਐਂਡ ਗ੍ਰੀਨ এনवायरमेंट ਦੇਣਾ ਹੈ ਤੇ ਜਿਹੜਾ ਇਹ ਗਵਰਨਮੈਂਟ ਦਾ ਇਨੀਸ਼ੀਏਟਿਵ ਹੈ ਸੈਂਟਰ ਗਵਰਨਮੈਂਟ ਦਾ ਪੰਜਾਬ ਗਵਰਨਮੈਂਟ ਦਾ ਅਸੀਂ ਹਮੇਸ਼ਾ ਗਵਰਨਮੈਂਟ ਦੇ ਨਾਲ ਆਂ ਜਿਵੇਂ ਵੀ ਗਵਰਨਮੈਂਟ ਕਹੂਗੀ ਪਲੈਂਟਸ ਨੂੰ ਅਸੀਂ ਹੋਰ ਵੀ ਐਕਸਪੈਂਡ ਕਰਦੇ ਜਾਣਾ ਹੈ ਤੇ ਬੱਚਿਆਂ ਨੂੰ ਬਸ ਅਸੀਂ ਇੱਕ ਹੈਲਥੀ ਐਂਡ ਵੈਲਬੀਂਗ ਨੂੰ ਫੋਕਸ ਕਰਕੇ ਬੱਚਿਆਂ ਦੀ ਉਹਨਾਂ ਨੂੰ ਅੱਛਾ ਫਿਜ਼ੀਕਲ ਡਿਵੈਲਪਮੈਂਟ ਵੀ ਦੇਣਾ ਹੈ ਮੈਂਟਲ ਡਿਵੈਲਪਮੈਂਟ ਵੀ ਦੇਣਾ ਹੈ ਸਾਡਾ ਇਹੀ ਇੱਕ ਮੋਟਿਵ ਹੈ ਥੈਂਕ ਯੂ ਸੋ ਮਚ ਅਸੀਂ ਸਭ ਤੋਂ ਪ੍ਰੈਸ ਕਲੱਬ ਨੂੰ ਐਸਆਰ ਸਕੂਲ ਦਾ ਬੜਾ ਧੰਨਵਾਦ ਕਰਦੇ ਆ ਜਿਹੜਾ ਸਾਨੂੰ ਇਹ ਵਧੀਆ ਗਰਾਊਂਡ ਦਿੱਤਾ ਜਿੱਥੇ ਪਹਿਲਾਂ ਹੀ ਇਹ ਹਰੀਆਲੀ ਨਾਲ ਭਰਿਆ ਆ ਮੈਂ ਬੇਨਤੀ ਕਰਾਂਗਾ ਜਿਹੜੇ ਸਾਡੇ ਧਾਰਮਿਕ ਗੁਰੂਰੇ ਭਾਵੇਂ ਗੁਰਦੁਆਰਾ ਸਾਹਿਬ ਦੀ ਕਮੇਟੀ ਆਲੇ ਭਾਵੇਂ 15 ਦੀਆਂ ਕਮੇਟੀਆਂ ਨੇ ਉਹ ਜਿਸ ਤਰ੍ਹਾਂ ਧਰਮ ਦਾ ਪ੍ਰਚਾਰ ਕਰਦੇ ਨੇ ਉਸ ਤੋਂ ਵੱਧ ਬੂਟੇ ਲਾਉਣ ਦੀ ਮੌਮ ਦਾ ਪ੍ਰਚਾਰ ਕਰਨ ਕਿਉਂਕਿ ਜਿਹੜੀਆਂ ਸੰਗਤਾਂ ਨੇ ਉਹ ਧਾਰਮਿਕ ਗੁਰੂਆਂ ਨੂੰ ਬਹੁਤ ਚੰਗੀ ਤਰ੍ਹਾਂ ਮੰਨਦੇ ਨੇ ਤੇ ਉਹਨਾਂ ਦੇ ਜੋ ਦੱਸੇ ਹੋਏ ਵਿਚਾਰ ਨੇ ਉਹਨਾਂ ਤੇ ਅਮਲ ਵੀ ਕਰਦੇ ਨੇ ਇਸ ਲਈ ਬੂਟਿਆਂ ਨੂੰ ਲਾਉਣਾ ਉਹ ਤੇ ਉਹਨਾਂ ਦੀ ਸੰਭਾਲ ਕਰਨਾ ਸਭ ਤੋਂ ਵੱਡਾ ਕੰਮ ਹੈ ਧੰਨਵਾਦ ਸੋ ਬਹੁਤ ਹੀ ਸੋਹਣੀ